ਇੰਨਾ ਸੋਨਾ ਵੇਖ ਕੇ ਤਾਂ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਤਾਂ ਤਸਵੀਰਾਂ ਸਾਹਮਣੇ ਆਈਆਂ ਜਿੱਥੇ ਚਾਈਨਾ ਦੇ ਵਿੱਚ ਤੇਰਾਂ ਦਸ਼ਮਲਵ ਪੰਜ ਟਨ ਸੋਨਾ ਤੇ ਤੇਈ ਟਨ ਕੈਸ਼ ਤੇ ਲਗਜ਼ਰੀ ਗੱਡੀਆਂ ਜਿਹੜੀਆਂ ਨੇ ਇੱਕ ਮੇਅਰ ਦੇ ਘਰ ਦੇ ਵਿੱਚੋਂ ਬਰਾਮਦ ਹੋਈਆਂ ਨੇ। ਤੇ ਜਿਵੇਂ ਮੇਅਰ ਦੇ ਘਰ ਦੇ ਵਿੱਚ ਟੀਮ ਦੇ ਵੱਲੋਂ ਛਾਪਾ ਕੀਤਾ ਗਿਆ ਹੈ, ਤਾਂ ਇਸੇ ਦਰਮਿਆਨ ਇਹ ਸਭ ਕੁਝ ਵੇਖ ਕੇ ਤਾਂ ਟੀਮ ਵੀ ਹੈਰਾਨ ਰਹਿ ਗਈ ਹੈ, ਜਿੱਥੇ ਤੇਰਾਂ ਦਸ਼ਮਲਵ ਪੰਜ ਟਨ ਸੋਨਾ, ਤੇਈ ਟਨ ਕੈਸ਼ ਤੇ ਇਸ ਦੇ ਨਾਲ ਲਗਜ਼ਰੀ ਗੱਡੀਆਂ ਜਿਹੜੀਆਂ ਨੇ ਬਰਾਮਦ ਕੀਤੀਆਂ ਗਈਆਂ ਤੇ ਇਸ ਦੀ ਵੀਡੀਓ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੋ ਰਹੀ ਹੈ। ਇੰਨਾ ਸੋਨਾ ਵੇਖ ਕੇ ਤਾਂ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਤਾਂ ਤਸਵੀਰਾਂ ਸਾਹਮਣੇ ਆਈਆਂ ਜਿੱਥੇ ਚਾਈਨਾ ਦੇ ਵਿੱਚ ਤੇਰਾਂ ਦਸ਼ਮਲਵ ਪੰਜ ਟਨ ਸੋਨਾ ਤੇ ਤੇਈ ਟਨ ਕੈਸ਼ ਤੇ ਲਗਜ਼ਰੀ ਗੱਡੀਆਂ ਜਿਹੜੀਆਂ ਨੇ ਇੱਕ ਮੇਅਰ ਦੇ ਘਰ ਦੇ ਵਿੱਚੋਂ ਬਰਾਮਦ ਹੋਈਆਂ ਨੇ। ਤੇ ਜਿਵੇਂ ਮੇਅਰ ਦੇ ਘਰ ਦੇ ਵਿੱਚ ਟੀਮ ਦੇ ਵੱਲੋਂ ਛਾਪਾ ਕੀਤਾ ਗਿਆ ਹੈ, ਤਾਂ ਇਸੇ ਦਰਮਿਆਨ ਇਹ ਸਭ ਕੁਝ ਵੇਖ ਕੇ ਤਾਂ ਟੀਮ ਵੀ ਹੈਰਾਨ ਰਹਿ ਗਈ ਹੈ, ਜਿੱਥੇ ਤੇਰਾਂ ਦਸ਼ਮਲਵ ਪੰਜ ਟਨ ਸੋਨਾ, ਤੇਈ ਟਨ ਕੈਸ਼ ਤੇ ਇਸ ਦੇ ਨਾਲ ਲਗਜ਼ਰੀ ਗੱਡੀਆਂ ਜਿਹੜੀਆਂ ਨੇ ਬਰਾਮਦ ਕੀਤੀਆਂ ਗਈਆਂ ਤੇ ਇਸ ਦੀ ਵੀਡੀਓ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੋ ਰਹੀ ਹੈ। ਇੰਨਾ ਸੋਨਾ ਵੇਖ ਕੇ ਤਾਂ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਤਾਂ ਤਸਵੀਰਾਂ ਸਾਹਮਣੇ ਆਈਆਂ ਜਿੱਥੇ ਚਾਈਨਾ ਦੇ ਵਿੱਚ ਤੇਰਾਂ ਦਸ਼ਮਲਵ ਪੰਜ ਟਨ ਸੋਨਾ ਤੇ ਤੇਈ ਟਨ ਕੈਸ਼ ਤੇ ਲਗਜ਼ਰੀ ਗੱਡੀਆਂ ਜਿਹੜੀਆਂ ਨੇ ਇੱਕ ਮੇਅਰ ਦੇ ਘਰ ਦੇ ਵਿੱਚੋਂ ਬਰਾਮਦ ਹੋਈਆਂ ਨੇ। ਤੇ ਜਿਵੇਂ ਮੇਅਰ ਦੇ ਘਰ ਦੇ ਵਿੱਚ ਟੀਮ ਦੇ ਵੱਲੋਂ ਛਾਪਾ ਕੀਤਾ ਗਿਆ ਹੈ, ਤਾਂ ਇਸੇ ਦਰਮਿਆਨ ਇਹ ਸਭ ਕੁਝ ਵੇਖ ਕੇ ਤਾਂ ਟੀਮ ਵੀ ਹੈਰਾਨ ਰਹਿ ਗਈ ਹੈ, ਜਿੱਥੇ ਤੇਰਾਂ ਦਸ਼ਮਲਵ ਪੰਜ ਟਨ ਸੋਨਾ, ਤੇਈ ਟਨ ਕੈਸ਼ ਤੇ ਇਸ ਦੇ ਨਾਲ ਲਗਜ਼ਰੀ ਗੱਡੀਆਂ ਜਿਹੜੀਆਂ ਨੇ ਬਰਾਮਦ ਕੀਤੀਆਂ ਗਈਆਂ ਤੇ ਇਸ ਦੀ ਵੀਡੀਓ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੋ ਰਹੀ ਹੈ।
ਇੰਨਾ ਸੋਨਾ ਵੇਖ ਕੇ ਤਾਂ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਤਾਂ ਤਸਵੀਰਾਂ ਸਾਹਮਣੇ ਆਈਆਂ, ਜਿੱਥੇ ਚਾਈਨਾ ਦੇ ਵਿੱਚ ਤੇਰਾਂ ਦਸ਼ਮਲਵ ਪੰਜ ਟਨ ਸੋਨਾ ਤੇ ਤੇਈ ਟਨ ਕੈਸ਼ ਤੇ ਲਗਜ਼ਰੀ ਗੱਡੀਆਂ ਜਿਹੜੀਆਂ ਨੇ ਇੱਕ ਮੇਅਰ ਦੇ ਘਰ ਦੇ ਵਿੱਚੋਂ ਬਰਾਮਦ ਹੋਈਆਂ ਨੇ। ਤੇ ਜਿਵੇਂ ਮੇਅਰ ਦੇ ਘਰ ਦੇ ਵਿੱਚ ਟੀਮ ਦੇ ਵੱਲੋਂ ਛਾਪਾ ਕੀਤਾ ਗਿਆ ਹੈ, ਤਾਂ ਇਸੇ ਦਰਮਿਆਨ ਇਹ ਸਭ ਕੁਝ ਵੇਖ ਕੇ ਤਾਂ ਟੀਮ ਵੀ ਹੈਰਾਨ ਰਹਿ ਗਈ ਹੈ, ਜਿੱਥੇ ਤੇਰਾਂ ਦਸ਼ਮਲਵ ਪੰਜ ਟਨ ਸੋਨਾ, ਤੇਈ ਟਨ ਕੈਸ਼ ਤੇ ਇਸ ਦੇ ਨਾਲ ਲਗਜ਼ਰੀ ਗੱਡੀਆਂ ਜਿਹੜੀਆਂ ਨੇ ਬਰਾਮਦ ਕੀਤੀਆਂ ਗਈਆਂ ਤੇ ਇਸ ਦੀ ਵੀਡੀਓ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੋ ਰਹੀ ਹੈ। ਇੰਨਾ ਸੋਨਾ ਵੇਖ ਕੇ ਤਾਂ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਤਾਂ ਤਸਵੀਰਾਂ ਸਾਹਮਣੇ ਆਈਆਂ, ਜਿੱਥੇ ਚਾਈਨਾ ਦੇ ਵਿੱਚ ਤੇਰਾਂ ਦਸ਼ਮਲਵ ਪੰਜ ਟਨ ਸੋਨਾ ਤੇ ਤੇਈ ਟਨ ਕੈਸ਼ ਤੇ ਲਗਜ਼ਰੀ ਗੱਡੀਆਂ ਜਿਹੜੀਆਂ ਨੇ ਇੱਕ ਮੇਅਰ ਦੇ ਘਰ ਦੇ ਵਿੱਚੋਂ ਬਰਾਮਦ ਹੋਈਆਂ ਨੇ। ਤੇ ਜਿਵੇਂ ਮੇਅਰ ਦੇ ਘਰ ਦੇ ਵਿੱਚ ਟੀਮ ਦੇ ਵੱਲੋਂ ਛਾਪਾ ਕੀਤਾ ਗਿਆ ਹੈ, ਤਾਂ ਇਸੇ ਦਰਮਿਆਨ ਇਹ ਸਭ ਕੁਝ ਵੇਖ ਕੇ ਤਾਂ ਟੀਮ ਵੀ ਹੈਰਾਨ ਰਹਿ ਗਈ ਹੈ, ਜਿੱਥੇ ਤੇਰਾਂ ਦਸ਼ਮਲਵ ਪੰਜ ਟਨ ਸੋਨਾ, ਤੇਈ ਟਨ ਕੈਸ਼ ਤੇ ਇਸ ਦੇ ਨਾਲ ਲਗਜ਼ਰੀ ਗੱਡੀਆਂ ਜਿਹੜੀਆਂ ਨੇ ਬਰਾਮਦ ਕੀਤੀਆਂ ਗਈਆਂ ਤੇ ਇਸ ਦੀ ਵੀਡੀਓ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੋ ਰਹੀ ਹੈ।